ਦੇਖੋ ਬਈ, ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਨਾ ਦੇਖੋ, ਪੰਜਾਬੀ ਘੱਟ ਪੜ੍ਹਾਉਣ ਦੇ ਕਰਕੇ ਨਾ ਦੇਖੋ, ਇਸ ਬਜ਼ੁਰਗ ਨੇ ਇੱਕ ਇਹੋ ਜਿਹੀਆਂ ਗੱਲਾਂ ਕਹੀਆਂ, ਸਾਰੇ ਪੰਜਾਬ ਦੇ ਵਿੱਚੋਂ ਪੱਚੀ ਸੌ ਬੱਚੇ ਦੇਖੋ ਫੇਲ ਹੋ ਗਏ ਪੰਜਾਬੀ ਦੇ ਵਿੱਚੋਂ। ਦੇਖੋ ਯਾਰ, ਪੰਜਾਬ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਪੰਜਾਬੀ ਦੇ ਵਿੱਚੋਂ ਫੇਲ ਹੋ ਚੁੱਕੇ ਨੇ ਬੱਚੇ ਯਾਰ। ਕਿੰਨੀ ਬੇਸ਼ਰਮੀ ਵਾਲੀ ਗੱਲ ਹੈ ਯਾਰ, ਪੰਜਾਬ ਵਿੱਚ ਰਹਿੰਦਿਆਂ ਹੋਇਆਂ ਵੀ ਪੰਜਾਬੀ ਵਿੱਚੋਂ ਫੇਲ ਹੋ ਗਏ ਬੱਚੇ ਯਾਰ। ਦੇਖੋ, ਇਸ ਬਜ਼ੁਰਗ ਨੇ ਅਠੱਤੀ ਸੌ ਬੱਚਾ ਬਾਰ੍ਹਵੀਂ ਕਲਾਸ ਦੇ ਵਿੱਚੋਂ ਪੰਜਾਬੀ ਚੋਂ ਫੇਲ ਹੋਇਆ ਯਾਰ। ਦੇਖੋ ਯਾਰ, ਕਿੰਨੀ ਬੇਸ਼ਰਮੀ ਵਾਲੀ ਗੱਲ ਹੈ ਯਾਰ। ਸੁਣੋ ਇਸ ਬਜ਼ੁਰਗ ਦੇ ਵਿਚਾਰ। ਇਹ ਸਾਰੀ ਗਲਤੀ ਨਾ ਸਰਕਾਰ ਦੀ ਹੈ ਵੀ ਜੇ ਸਾਰੇ ਸਕੂਲਾਂ ਦੇ ਵਿੱਚ ਪੂਰੀ ਸਖਤਾਈ ਹੋਵੇ ਨਾ, ਤਾਂ ਬੱਚਿਆਂ ਦੀ ਪੜ੍ਹਾਈ ਬਚ ਸਕਦੀ ਹੈ, ਬੱਚੇ ਗੌਰ ਕਰ ਸਕਦੇ ਨੇ, ਬੱਚੇ ਪੜ੍ਹ ਸਕਦੇ ਨੇ, ਮੌਕੇ ਸਿਰ ਪੜ੍ਹ ਸਕਦੇ ਨੇ। ਜਿਹੜਾ ਫਾਲਤੂ ਟਾਈਮ ਹੁੰਦਾ ਨਾ, ਉਹਨਾਂ 'ਚ ਟਿਊਸ਼ਨ ਰੱਖਿਆ ਜਾਵੇ। ਗਰੀਬ ਪਰਿਵਾਰ ਤਾਂ ਕਿੱਥੋਂ ਰੱਖ ਲੈਣਗੇ ਟਿਊਸ਼ਨ? ਪਰ ਜੇ ਸਕੂਲਾਂ ਦੇ ਵਿੱਚ ਹੀ ਚੰਗੀ ਪੜ੍ਹਾਈ ਹੋਵੇ ਤਾਂ ਗਰੀਬਾਂ ਦੇ। ਜਦੋਂ ਤਕੜੇ ਘਰ ਦਾ ਕੋਈ ਬੱਚਾ ਕਮਜ਼ੋਰ ਹੁੰਦਾ ਨਾ ਪੜ੍ਹਨ ਦੇ ਵਿੱਚ, ਉਹਦਾ ਛੇਤੀ ਤੋਂ ਛੇਤੀ ਟਿਊਸ਼ਨ ਰੱਖਦੇ ਨੇ, ਅਤੇ ਜਿਹੜਾ ਗਰੀਬ ਬੱਚਾ ਹੁੰਦਾ ਗਾ, ਉਹ ਤਾਂ ਇੱਦਾਂ ਹੀ ਕਬੀਲਦਾਰੀਆਂ ਦੇ ਝੋਸੇ ਦੇ ਵਿੱਚ ਆ ਜਾਂਦਾ ਅਤੇ ਉਹ ਨਾ ਤਾਂ ਪੜ੍ਹਾਈ ਪੂਰੀ ਹੁੰਦੀ ਹੈ, ਨਾ ਹੀ ਰਹਿਣ ਸਹਿਣ ਚੰਗਾ ਮਿਲਦਾ ਬੱਚਿਆਂ ਨੂੰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।